ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋਵੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਕੈਨੇਡਾ 2024 ਦੇ ਵਿੱਚ ਆਉਣਾ ਪੈਸੇ ਦੀ ਬਰਬਾਦੀ ਆ, ਕੋਈ ਫਾਇਦਾ ਨਹੀਂ ਕੈਨੇਡਾ ਆਉਣ ਦਾ, ਇੱਕ ਮੂਰਖਤਾ ਆ, ਬੇਕਾਰ ਡਿਸੀਜਨ ਆ। ਆਹ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ। ਤੁਸੀਂ ਸੋਚ ਰਹੇ ਹੋਵੋਗੇ ਕਿ ਕਿਉਂ ਨੈਗੇਟਿਵ ਵਰਡਸ ਇੰਨੇ ਯੂਜ਼ ਕੀਤੇ ਗਏ ਮੇਰੇ ਦੁਆਰਾ ਇਹ ਕੁਐਸਚਨ ਨੂੰ ਪੁੱਛਦਿਆਂ ਹੋਇਆਂ, ਹਨਾ, ਤੁਹਾਡੇ ਨਾਲ ਡਿਸਕਸ ਕਰਦਿਆਂ ਹੋਇਆਂ। ਉਹਦਾ ਰੀਜ਼ਨ ਇਹ ਆ, ਇੰਟਰਨੈਟ ਤੇ ਅੱਜਕੱਲ੍ਹ ਚੱਲ ਹੀ ਇਹ ਰਿਹਾ, ਕੋਈ ਵੀ ਇਨਫਲੂਐਂਸਰ ਆ, ਉਹ ਵੀਡੀਓ ਪਾ ਰਿਹਾ ਵੀ ਕੈਨੇਡਾ ਨਾ ਆਓ ਹੈਗਾ, ਕੈਨੇਡਾ 'ਚ ਇਦਾਂ ਆ, ਇਸ ਵੇਲੇ ਸਿਚੁਏਸ਼ਨ ਇਹ ਆ, ਸਭ ਕੁਝ, ਹਨਾ, ਇਦਾਂ ਦੀਆਂ ਵੀਡੀਓਜ਼ ਹੀ ਪੈ ਰਹੀਆਂ। ਤਾਂ ਮੈਂ ਕਿਹਾ why not ਕਿ ਇਹਦੇ ਉੱਤੇ ਗੱਲ ਕਰ ਹੀ ਲਿੱਤੀ ਜਾਵੇ। ਮੈਂ ਵੀ ਕਾਫੀ ਦੇਰ ਤੋਂ ਵੀਡੀਓ ਨਹੀਂ ਸੀ ਬਣਾਈ ਇਸ ਉੱਪਰ। ਸੋ ਜ਼ਿਆਦਾ ਟਾਈਮ ਨਹੀਂ ਵੇਸਟ ਕਰਨਾ, ਸਿੰਪਲ ਤੇ ਸਿੱਧੀ ਮੈਂ ਗੱਲ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਣੀ ਆ, ਠੀਕ ਆ। ਦੇਖੋ, ਜ਼ਰੂਰ ਅੱਜ ਦੀ ਡੇਟ 'ਚ ਹਾਲਾਤ ਇਦਾਂ ਦੇ ਇੱਥੇ ਹੈਗੇ ਆ, ਸਾਰੇ ਬਿਜ਼ਨਸ ਸਲੋ ਹੋਏ ਪਏ ਆ, ਕੰਮ ਥੱਲੇ ਚੱਲ ਰਿਹਾ ਆ, ਠੀਕ ਆ। ਸਟੂਡੈਂਟਸ ਕੋਲ ਕਾਫੀਆਂ ਕੋਲ ਕੰਮ ਹੈ ਨਹੀਂਗਾ, ਬਹੁਤ ਚੀਜ਼ਾਂ ਆ, ਉੱਤੋਂ ਇਨਫਲੇਸ਼ਨ ਬਹੁਤ ਜ਼ਿਆਦਾ ਹੋਈ ਪਈ ਆ। ਬਟ ਇੱਕ ਮੈਂ ਚੀਜ਼ ਸਭ ਨੂੰ ਪੁੱਛਦਾ ਕਿ ਜਿੰਨੇ ਵੀ ਆਪਾਂ ਸਟੂਡੈਂਟ ਆਉਂਦੇ ਆ, ਇਨਕਲੂਡਿੰਗ ਮੀ, ਕਿ ਆਪਣੇ ਕੋਲ ਕੋਈ ਇਦਾਂ ਦੀ ਸਕਿੱਲ ਹੈਗੀ ਆ ਜਿੱਥੇ ਵਾਕਿਆ ਹੀ ਆਪਾਂ ਨੂੰ ਛੇਤੀ ਜੌਬ ਮਿਲ ਜਾਵੇ? ਆਪਣੇ ਤੋਂ ਇਦਾਂ ਦੀ ਕੋਈ ਸਕਿੱਲ ਹੈਗੀ? ਆਪਾਂ ਸਿੱਖ ਕੇ ਆਉਂਦੇ ਆ, ਆਪਾਂ ਸਿੱਧਾ ਪਲੱਸ 2 ਤੋਂ ਬਾਅਦ ਆ ਜਾਂਦੇ ਆ ਤੇ ਆਪਾਂ ਕੀ ਐਕਸਪੈਕਟ ਕਰਦੇ ਆ ਵੀ ਸਾਨੂੰ ਇੱਥੇ ਆਉਂਦੇ ਵਧੀਆ ਨੌਕਰੀ ਮਿਲ ਜਾਵੇ ਜਾਂ ਕੋਈ ਵੀ ਨੌਕਰੀ ਮਿਲ ਜਾਵੇ? ਪਹਿਲਾਂ ਗੱਲ ਹੋਰ ਸੀ, ਉਹਨਾਂ ਨੂੰ ਲੇਬਰ ਚਾਹੀਦੀ ਸੀ, ਉਦੋਂ ਬੰਦੇ ਘੱਟ ਸੀਗੇ, ਹੁਣ ਐਕਸੈਸਿਵ ਬੰਦੇ ਆ ਗਏ। ਹੁਣ ਮੰਨ ਲਓ ਵੀ ਪਹਿਲਾਂ ਦੋ ਗੁਣਾ ਬੰਦੇ ਆਉਂਦੇ ਸੀ, ਹੁਣ ਇਕੱਠੇ 10 ਗੁਣਾ ਬੰਦੇ ਆ ਗਏ। ਹੁਣ ਬੰਦਾ ਹੋ ਗਿਆ ਵੱਧ, ਇੰਨੀ ਲੇਬਰ ਉਹਨਾਂ ਨੂੰ ਚਾਹੀਦੀ ਨਹੀਂ। ਹੁਣ ਅੱਜ ਦੀ ਡੇਟ 'ਚ ਕੰਮ ਮਿਲਣਾ ਹੀ ਉਹਨੂੰ ਜਿਹਦੇ ਕੋਲ ਵਧੀਆ ਸਕਿੱਲ ਹੈ ਨਾ, ਹਨਾ। ਜਦ ਆਪਣੇ ਕੋਲ ਕੋਈ ਵਧੀਆ ਸਕਿੱਲ ਹੀ ਹੈ ਨਹੀਂ ਗੀ, ਤੇ ਕੋਈ ਕਿਉਂ ਆਪਾਂ ਨੂੰ ਹਾਇਰ ਕਰੂਗਾ? ਤੁਸੀਂ ਕੰਮ ਛੱਡੋ, ਉਹਨਾਂ ਦੇ ਕੋਲ 100 ਬੰਦਾ ਪਿੱਛੇ ਬੈਠਾ, ਕਿਸੇ ਨੂੰ ਵੀ ਉਹ ਹਾਇਰ ਕਰ ਲੈਣਗੇ। ਇਦਾਂ ਤਾਂ ਹੈ ਨਹੀਂ ਵੀ ਤੁਸੀਂ ਕੰਮ ਅੱਜ ਛੱਡੋਗੇ, ਮੈਂ ਕਿਤੇ ਕੰਮ ਕਰ ਰਿਹਾ, ਮੈਂ ਛੱਡਾਂਗਾ ਤਾਂ ਉਹਨਾਂ ਨੂੰ ਬੰਦੇ ਹੀ ਨਹੀਂ ਮਿਲਣੇ। ਉਹਨਾਂ ਨੂੰ ਤਾਂ ਬਥੇਰੇ ਬੰਦੇ ਅੱਜ ਦੀ ਡੇਟ 'ਚ ਬੈਠੇ ਆ। ਸੋ ਗੱਲ ਮੇਰੇ ਕਹਿਣ ਦਾ ਭਾਵ ਇਹ ਆ ਵੀ ਅੱਜ ਹਾਲਾਤ ਇੱਥੇ ਇਦਾਂ ਦੇ ਨੇ, ਇਹਦਾ ਮਤਲਬ ਇਹ ਨਹੀਂ ਵੀ ਹਮੇਸ਼ਾ ਹੀ ਇਦਾਂ ਰਹਿਣੇ ਨੇ। ਅੱਜ ਦੀ ਡੇਟ 'ਚ ਜੇ ਕੋਈ ਸਟੂਡੈਂਟ ਇੱਥੇ ਆਏਗਾ ਵੀ ਤਾਂ ਇਹਦਾ ਇਹ ਨਹੀਂ ਮਤਲਬ ਕਿ ਇੱਥੇ ਕਦੇ ਸਕਸੈਸਫੁਲ ਹੋ ਨਹੀਂ ਪਾਏਗਾ। ਪਰ ਕੁਝ ਦਿਮਾਗ 'ਚੋਂ ਚੀਜ਼ਾਂ ਰੱਖ ਕੇ ਸਟੂਡੈਂਟ ਜ਼ਰੂਰ ਆਉਣ, ਮੈਂ ਉਹ ਤੁਹਾਨੂੰ ਦੱਸ ਦਿੰਦਾ। ਪਹਿਲੀ ਕਿ ਇੱਥੇ ਮੁਸ਼ਕਲਾਂ ਆਉਣੀਆਂ ਆ, ਠੀਕ ਹੈ, ਇੱਥੇ ਮੁਸ਼ਕਲਾਂ ਆਉਣੀਆਂ, ਮੁਸ਼ਕਲਾਂ ਤੋਂ ਨਹੀਂ ਭੱਜ ਸਕਦੇ। ਸਟਾਰਟਿੰਗ ਦੇ ਵਿੱਚ ਹੋ ਸਕਦਾ ਜ਼ਿਆਦੀਆਂ ਆਉਣ, ਤੁਹਾਨੂੰ ਐ ਫੀਲ ਲੱਗੇ, ਐ ਹੋਵੇ, ਤੁਹਾਨੂੰ ਫੀਲ ਹੋਵੇ ਵੀ ਤੁਸੀਂ ਡਿਪਰੈਸਡ ਹੋ, ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਪੜ੍ਹਾਈ ਦਾ ਪ੍ਰੈਸ਼ਰ ਵੀ ਆ, ਸਭ ਕੁਝ ਆਪ ਕਰਨਾ ਪੈ ਰਿਹਾ, ਕੋਈ ਤੁਹਾਡੇ ਆਸੇ-ਪਾਸੇ ਹੈ ਨਹੀਂ ਗੱਲ ਕਰਨ ਨੂੰ, ਬਹੁਤ ਚੀਜ਼ਾਂ ਫੇਸ ਕਰਨੀਆਂ ਪੈ ਸਕਦੀਆਂ ਨੇ। ਸੋ ਮੈਂਟਲੀ ਇੰਡੀਆ ਤੋਂ ਹੀ ਰੈਡੀ ਹੋ ਕੇ ਆਇਓ ਇਸ ਚੀਜ਼ ਦੇ ਲਈ। ਮੈਂ ਪਹਿਲਾਂ ਹੀ ਤੁਹਾਨੂੰ ਕਲੀਅਰਲੀ ਕਹਿ ਰਿਹਾ, ਕੋਈ ਵੀ ਫੇਕ ਐਕਸਪੈਕਟੇਸ਼ਨਸ ਨਹੀਂ ਮੈਂ ਤੁਹਾਨੂੰ ਦੇ ਰਿਹਾ, ਫਾਲਸ ਹੋਪ ਨਹੀਂ ਤੁਹਾਨੂੰ ਦੇ ਰਿਹਾ ਹੈਗਾ। ਸੋ ਇਹ ਚੀਜ਼ ਲਈ ਪਹਿਲਾਂ ਹੀ ਇੰਡੀਆ ਤੋਂ ਤੁਸੀਂ ਰੈਡੀ ਹੋ ਕੇ ਆਇਓ। ਪਲੱਸ ਅਵੋਇਡ ਕਰੋ, ਜੇ ਤੁਸੀਂ ਪਲੱਸ 2 ਤੋਂ ਬਾਅਦ ਆਉਣਾ ਅਵੋਇਡ ਕਰ ਸਕਦੇ ਹੋ, ਗ੍ਰੈਜੂਏਸ਼ਨ ਕਰਕੇ ਇੰਡੀਆ ਤੋਂ ਆਓ, ਤੁਹਾਡੇ ਲਈ ਬੈਟਰ ਡਿਸੀਜਨ ਹੋਊਗਾ। ਮੇਰੀ ਗੱਲ ਲਿਖ ਕੇ ਰੱਖ ਲਓ ਹੈਗਾ। ਜਿੰਨੇ ਵੀ ਪਲੱਸ 2 ਤੋਂ ਬਾਅਦ ਜਾਂਦੇ ਆ, ਉਹਨਾਂ ਦੇ ਮੂੰਹੋਂ ਤੁਸੀਂ ਸੁਣ ਲਓਗੇ। ਮੈਂ ਵੀ ਪਲੱਸ 2 ਤੋਂ ਬਾਅਦ ਹੀ ਬਾਹਰ ਆਇਆ, ਤਾਂ ਹੀ ਕਹਿ ਰਿਹਾ ਗ੍ਰੈਜੂਏਸ਼ਨ ਤੋਂ ਬਾਅਦ ਆਉਣਾ ਚਾਹੀਦਾ, ਇਹ ਬੈਟਰ ਡਿਸੀਜਨ ਆ।
ਕਿਉਂਕਿ ਤੁਸੀਂ ਧੱਕੇ ਖਾ ਲੈਂਦੇ ਹੋ, ਤੁਹਾਨੂੰ ਅਕਲ ਆ ਜਾਂਦੀ ਆ, ਠੀਕ ਹੈ। ਸੋ ਜੇ ਕੋਈ ਮੇਰਾ ਵੀਰ ਭੈਣ ਵੀਡੀਓ ਦੇਖ ਰਿਹਾ ਜਿਹਨੇ ਬਾਹਰ ਆਉਣਾ ਆ, 12th, 10th ਚ ਆ, 11th ਚ ਆ, 12th ਚ ਆ ਤੇ ਸੋਚ ਰਿਹਾ ਪਲੱਸ 2 ਤੋਂ ਬਾਅਦ ਮੈਂ ਬਾਹਰ ਜਾਵਾਂ, ਇਹ ਗਲਤੀ ਨਾ ਕਰਿਓ ਹੈਗਾ। ਮੈਂ ਵੀ ਕੀਤੀ ਤੇ ਬੜੇ ਹੋਰ ਵੀਰ ਭੈਣਾਂ ਨੇ ਵੀ ਕੀਤੀ ਹੈਗੀ ਆ। ਸੋ ਬੈਟਰ ਆ ਗ੍ਰੈਜੂਏਸ਼ਨ ਕਰਕੇ ਆਓ ਹੈਗਾ। ਅਪਾਰਟ ਫਰੋਮ that ਕੋਈ ਵਧੀਆ ਸਕਿੱਲ ਸਿੱਖ ਕੇ ਆਓ ਯਾਰ। ਹੋਰ ਨਹੀਂ ਕੁਝ ਸਿੱਖਣਾ, ਤੁਹਾਨੂੰ ਪਤਾ ਅੱਜ ਦੀ ਡੇਟ 'ਚ ਇੱਥੇ ਪੀਆਰ ਦਾ ਕਿੰਨਾ ਔਖਾ ਹੋਇਆ ਪਿਆ। ਜੇ ਤੁਹਾਡੇ ਤੋਂ 6 ਮਹੀਨੇ, ਸਾਲ ਹੈਗਾ ਟਾਈਮ ਐਕਸਟਰਾ, ਤੁਸੀਂ ਫਰੈਂਚ ਸਿੱਖ ਲਓ ਯਾਰ। ਪਹਿਲੀ ਤੇ ਗੱਲ, ਕਿੰਨੇ ਕੋਚਿੰਗ ਸੈਂਟਰ ਆ, ਤੁਸੀਂ ਉੱਥੋਂ ਵੀ ਸਿੱਖ ਸਕਦੇ ਹੋ, ਨਹੀਂ ਤਾਂ ਹੋਰ ਯਾਰ ਇੰਟਰਨੈਟ ਤੋਂ ਸਿੱਖ ਲਓ। ਦਿਨ ਦੇ 2-3 ਘੰਟੇ ਹੀ ਦੇਣੇ ਸ਼ੁਰੂ ਕਰ ਦਿਓ, ਤੁਸੀਂ ਕਿੰਨੀ ਫਰੈਂਚ ਸਿੱਖ ਜਾਓਗੇ ਤੁਹਾਨੂੰ ਪਤਾ ਨਹੀਂ ਲੱਗਣਾ। ਕੱਲ੍ਹ ਨੂੰ ਇੱਥੇ ਤੁਹਾਡੀ ਪੀਆਰ ਸੌਖੀ ਹੋ ਜਾਊਗੀ, ਤੁਸੀਂ ਇੰਡੀਆ ਤੋਂ ਹੀ ਆਪਣਾ ਅੱਧਾ ਕੰਮ ਕਰ ਆਵੋਗੇ। 6 ਮਹੀਨੇ ਡੈਡੀਕੇਸ਼ਨ ਨਾਲ ਤੁਸੀਂ ਦੇ ਲਓ ਜੇ ਤੁਹਾਡੇ ਕੋਲ ਉੱਥੇ ਟਾਈਮ ਹੈਗਾ। ਬੜੇ ਜਾਣੇ ਮੈਨੂੰ ਕਹਿੰਦੇ, ਬਾਈ ਸਾਡੇ ਤੋਂ ਟਾਈਮ ਬੜਾ, ਅਸੀਂ ਕੀ ਕਰੀਏ ਹੈਗਾ, ਹਨਾ, ਇੱਦਾਂ ਉੱਦਾਂ। ਯਾਰ ਜੇ ਤੁਹਾਡੇ ਕੋਲ ਟਾਈਮ ਹੈਗਾ, ਉਹਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰ ਲਓ ਨਾ। ਕੱਲ੍ਹ ਨੂੰ ਆ ਕੇ ਇੱਥੇ ਕਹੋਗੇ ਵੀ ਸਾਨੂੰ ਕੰਮ ਨਹੀਂ ਮਿਲਦਾ, ਇੱਦਾਂ ਜੀ ਉੱਦਾਂ ਜੀ, ਠੀਕ ਆ। ਤੁਹਾਨੂੰ ਯਾਰ ਫਰੈਂਚ ਆਉਂਦੀ ਹੋਊਗੀ, ਇੱਕ ਐਡੀਸ਼ਨਲ ਭਾਸ਼ਾ। ਇੱਥੇ ਜਿਹੜੇ ਬੰਦੇ ਨੂੰ ਫਰੈਂਚ ਆਉਂਦੀ ਹੋਵੇ, ਉਹਨੂੰ ਇੱਕ ਤਾਂ ਉਹ ਬਾਇਲਿੰਗੁਅਲ ਕੰਸੀਡਰ ਕੀਤਾ ਜਾਂਦਾ, ਉਹਲੀ ਜੌਬ ਓਪਰਚੁਨਿਟੀਜ਼ ਕਿੰਨੀਆਂ ਖੁੱਲ੍ਹ ਜਾਂਦੀਆਂ। ਮੌਂਟਰੀਅਲ ਵਾਲੀ ਸਾਈਡ ਤੇ ਆ ਕੇ ਦੇਖੋ, ਕਿਊਬੈਕ ਵਾਲੀ ਸਾਈਡ ਤੇ ਪੀਆਰ ਦਾ ਵੀ ਰਾਹ ਤੁਹਾਡੇ ਲਈ ਖੁੱਲ੍ਹ ਜਾਣਾ, ਪਲੱਸ ਤੁਹਾਡੀ ਪੇ ਵੀ ਜ਼ਿਆਦਾ ਹੋਣੀ ਐਜ਼ ਨਾਰਮਲ ਬੰਦੇ ਨਾਲੋਂ ਜਿਹਨੂੰ ਕੱਲੀ ਇੰਗਲਿਸ਼ ਆਉਂਦੀ ਆ। ਸੋ ਆਪਣਾ ਟਾਈਮ ਖਰਾਬ ਕਰਨ ਦੇ ਨਾਲੋਂ ਜੇ ਤੁਹਾਡੇ ਕੋਲ ਉੱਥੇ ਟਾਈਮ ਆ, ਠੀਕ ਆ, ਜੇ ਤੁਸੀਂ ਪਲੱਸ 2 ਤੋਂ ਬਾਅਦ ਵੀ ਆ ਰਹੇ ਹੋ, ਗੱਲ ਕਰ ਰਿਹਾ, ਜੇ ਤੁਹਾਡੇ ਕੋਲ ਟਾਈਮ ਆ, ਹਨਾ, ਤੁਹਾਨੂੰ ਪਤਾ ਵੀ ਹੁਣ ਮੇਰੇ 6 ਮਹੀਨੇ ਹੈਗੇ ਮੇਰੇ ਕੋਲ ਐਕਸਟਰਾ, ਉਹਨੂੰ ਨੈਟਫਲਿਕਸ ਦੇਖ ਕੇ ਟਾਈਮ ਖਰਾਬ ਕਰਨ ਨਾਲੋਂ, ਵੈਬ ਸੀਰੀਜ਼ਾਂ ਤੇ ਜਾਂ ਕੁਝ ਪੁੱਠੇ ਸਿੱਧੇ ਕੰਮ ਕਰਨ ਨਾਲੋਂ ਫਰੈਂਚ ਸਿੱਖ ਕੇ ਆ ਜਾਓ ਭਾਈ। ਕੱਲ੍ਹ ਨੂੰ ਸੋਚੋਗੇ ਇੱਥੇ ਆ ਕੇ ਵੀ ਕਿੰਨਾ ਵਧੀਆ ਡਿਸੀਜਨ ਸੀ, ਤੁਸੀਂ ਫਰੈਂਚ ਸਿੱਖ ਲਈ। ਤੁਹਾਨੂੰ ਗਾਈਡ ਕਰਨ ਵਾਲਾ ਕੋਈ ਹੈਗਾ ਆ। ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਐਕਚੁਅਲੀ ਮੈਂ ਤੁਹਾਨੂੰ ਸਹੀ ਸਲਾਹ ਦੇ ਰਿਹਾ ਸਾਰੀਆਂ ਚੀਜ਼ਾਂ, ਇਹ ਤੁਹਾਨੂੰ ਕਿਸੇ ਨੇ ਚੀਜ਼ਾਂ ਨਹੀਂ ਦੱਸਣੀਆਂ ਹੈਗੀਆਂ। ਸੋ ਇਹ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ ਜ਼ਿਆਦਾ ਤੋਂ ਜ਼ਿਆਦਾ, ਜੇ ਕਿਸੇ ਦੀ ਹੈਲਪ ਹੋ ਜਾਵੇ ਇਹ ਵੀਡੀਓ ਮੇਰੀ ਦੇਖਣ ਦੇ ਨਾਲ। ਇਸ ਤੋਂ ਇਲਾਵਾ ਇੱਕ ਹੋਰ ਸਲਾਹ ਦੇਵਾਂਗਾ, ਰੋਟੀ ਪਾਣੀ, ਕੁਕਿੰਗ ਜਿੰਨਾ ਤੁਸੀਂ ਸਿੱਖ ਕੇ ਆ ਸਕਦੇ ਇੰਡੀਆ ਤੋਂ, ਕੋਸ਼ਿਸ਼ ਕਰਿਓ ਸਿੱਖ ਕੇ ਆਉਣ ਦੀ। ਇੱਥੇ ਆ ਕੇ ਨਹੀਂ ਤਾਂ ਬਹੁਤ ਪ੍ਰੋਬਲਮ ਹੁੰਦੀ ਆ। ਟਿਫਨ ਦਾ ਬਹੁਤੇ ਜਾਣਿਆਂ ਨੂੰ ਖਾਣਾ ਪਸੰਦ ਨਹੀਂ ਆਉਂਦਾ ਤੇ ਜੇ ਉਹਨਾਂ ਨੂੰ ਆਪ ਹੱਥੀਂ ਬਣਾਉਣਾ ਨਹੀਂ ਆਉਂਦਾ ਤੇ ਬੜੀ ਡਿਫਿਕਲਟੀ ਹੁੰਦੀ ਆ। ਤੇ ਤੁਹਾਡੀ ਮੰਮੀ ਤਾਂ ਹੈ ਨਹੀਂ ਯਾਰ, ਹਨਾ, ਤੇ ਜੇ ਤੁਸੀਂ ਇਕੱਲੇ ਹੋ ਇੱਥੇ, ਨਾ ਹੀ ਤੁਹਾਡਾ ਕੋਈ ਰਿਲੇਟਿਵ ਆ, ਨਾ ਕੋਈ ਭੈਣ ਭਰਾ, ਤੇ ਫਿਰ ਹੋਰ ਔਖੇ ਹੋਵੋਗੇ। ਸੋ ਇਸ ਤੋਂ ਬੈਟਰ ਹੈ ਯਾਰ ਇੰਡੀਆ ਤੋਂ ਹੀ ਥੋੜ੍ਹੀ ਬਹੁਤੀ ਕੁਕਿੰਗ, ਆਪਣਾ ਗੁਜ਼ਾਰਾ ਕਰਨ ਜੋਗੀ ਇੰਨੀ ਕੁ ਜ਼ਰੂਰ ਸਿੱਖ ਕੇ ਆਇਓ ਇੰਡੀਆ ਤੋਂ, ਇੰਨਾ ਜ਼ਰੂਰ ਮੈਂ ਤੁਹਾਨੂੰ ਕਵਾਂਗਾ ਹੈਗਾ। ਬਹੁਤੇ ਬੱਚੇ ਨਹੀਂ ਕਰਦੇ, ਫਿਰ ਇੱਥੇ ਆ ਕੇ ਪ੍ਰੋਬਲਮ ਹੁੰਦੀ ਆ ਉਹਨਾਂ ਨੂੰ। ਜੇ ਕਿਸੇ ਦਾ ਸਾਰਾ ਪ੍ਰੋਸੈਸ ਹੋ ਚੁੱਕਿਆ ਆ ਤੇ ਉਹ ਅਗਲੇ ਇਨਟੇਕ ਦੇ ਵਿੱਚ ਆ ਰਿਹਾ ਸਤੰਬਰ 'ਚ ਕੈਨੇਡਾ। ਹੁਣ ਜੋ ਹੋਣਾ ਸੀ ਹੋ ਗਿਆ। ਜੇ ਤੁਸੀਂ ਆ ਹੀ ਰਹੇ ਹੋ, ਠੀਕ ਆ, ਤਾਂ ਹੁਣ ਕੁਝ ਵੀ ਨਾ ਸੁਣੋ ਹੈਗਾ ਇੰਟਰਨੈਟ ਤੇ ਬਹਿ ਕੇ ਵੀ ਇੱਥੇ ਕੰਮ ਦੇ ਹਾਲਾਤ ਇੱਦਾਂ ਦੇ ਆ ਜਾਂ ਇੱਦਾਂ ਕੁਝ ਵੀ, ਹਨਾ। ਜਿੰਨੀਆਂ ਵੀਡੀਓਜ਼ ਇੱਦਾਂ ਦੇ ਦੇਖੋਗੇ, ਨੈਗੇਟਿਵਿਟੀ ਆਊਗੀ, ਹੋਰ ਪ੍ਰੈਸ਼ਰ ਚ ਆਓਗੇ। ਆਓ ਜੀ ਸਦਕੇ, ਬਸ ਪ੍ਰਿਪੇਅਰ ਹੋ ਕੇ ਆਓ ਵੀ ਹਾਂ, ਹੋ ਸਕਦਾ ਸਟਾਰਟਿੰਗ 'ਚ ਔਖਾ ਟਾਈਮ ਦੇਖਣਾ ਪਵੇ, ਪਰ ਇਹ ਵਰਥ it ਆ। ਇਹੀ ਅਸਲੀ ਟਾਈਮ ਤੁਹਾਨੂੰ ਸਿਖਾਊਗਾ ਜ਼ਿੰਦਗੀ ਦੇ ਵਿੱਚ, ਠੀਕ ਆ। ਇਹ ਔਖੇ ਟਾਈਮ ਨੇ ਹੀ ਤੁਹਾਨੂੰ ਸਿਖਾਉਣਾ ਅਸਲੀ ਲਾਈਫ ਦੇ ਵਿੱਚ, ਤੁਹਾਨੂੰ ਬੰਦਿਆ ਇਹਨੇ ਹੀ ਬਣਾਉਣਾ ਆ, ਠੀਕ ਆ। ਸੋ ਇਹੀ ਸੀ ਅੱਜ ਦੀ ਵੀਡੀਓ। ਅੱਜ ਮਾੜਾ ਟਾਈਮ, ਕੱਲ੍ਹ ਨੂੰ ਚੰਗਾ ਟਾਈਮ ਵੀ ਇੱਥੇ ਆਉਣਾ ਹੀ ਆਉਣਾ। ਅੱਜ ਤੋਂ 4 ਸਾਲ ਬਾਅਦ ਵੇਖਿਓ, ਚੀਜ਼ਾਂ ਹੋਰ ਹੋਣਗੀਆਂ, ਠੀਕ ਹੈ। ਜੇ ਤੁਹਾਡੇ ਕੋਲ ਟਾਈਮ ਹੈਗਾ, ਚੀਜ਼ਾਂ ਸਿੱਖ ਕੇ ਆਓ ਉੱਥੋਂ, ਗ੍ਰੈਜੂਏਸ਼ਨ ਤੋਂ ਬਾਅਦ ਆਓ, ਕੋਈ ਤੁਹਾਡੇ ਪੈਸੇ ਨਹੀਂ ਖਰਾਬ ਹੋਣਗੇ, ਵਰਥ it ਰਹੂਗਾ ਸਭ ਕੁਝ, ਠੀਕ ਹੈ। ਸੋ ਮੈਨੂੰ ਸੀ ਕਿ ਇੰਟਰਨੈਟ ਦੇ ਉੱਪਰ ਬਹੁਤ ਜ਼ਿਆਦਾ ਨੈਗੇਟਿਵਿਟੀ ਫੈਲੀ ਹੋਈ ਹੈ ਇਸ ਚੀਜ਼ ਨੂੰ ਲੈ ਕੇ, ਉਹਦੇ ਉੱਪਰ ਥੋੜ੍ਹਾ ਜਿਹਾ ਬੋਲਾਂ, ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਕਰਨਾ ਨਾ ਭੁੱਲਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਇਹੋ ਜਿਹੀਆਂ ਘੈਂਟ ਘੈਂਟ ਵੀਡੀਓਜ਼ ਦੇ ਲਈ। ਧੰਨਵਾਦ ਤੁਹਾਡਾ ਸਾਰਿਆਂ ਦਾ।